ACP India ਪ੍ਰਣਾਮ। ਹੋਮਿਓ ਭਾਬਾ ਕੈਂਸਰ ਹਸਪੀਟਲ ਸੰਗਰੂਰ ਵੱਲੋਂ ਸਨਾਤਨ ਧਰਮ ਆਸ਼ਰਮ ਵਿਖੇ ਕੈਂਸਰ ਦੀ ਜਾਂਚ ਲਈ ਚੈੱਕਅਪ ਕੈਂਪ ਮੁਫਤ ਲਗਾਇਆ ਗਿਆ, ਜਿਸ ਵਿੱਚ ਦਵਾਈਆਂ ਅਤੇ ਟੈਸਟ ਮੁਫਤ ਕੀਤੇ ਗਏ। ਇਸ ਮੌਕੇ ਸੋਹਣ ਲਾਲ ਦੀ ਰਿਪੋਰਟ, ACP India. ਨਾਲ ਹੀ ਡਾਕਟਰਾਂ ਵੱਲੋਂ ਅਪੀਲ ਕੀਤੀ ਗਈ ਕਿ ਇਸ ਕੈਂਪਾਂ ਦਾ ਲੋਕ ਵੱਧ ਤੋਂ ਵੱਧ ਫਾਇਦਾ ਲੈਣ ਅਤੇ ਆਲੇ ਦੁਆਲੇ ਵੀ ਲੋਕਾਂ ਨੂੰ ਦੱਸਣ ਤਾਂ ਕਿ ਕਿਸੇ ਦਾ ਭਲਾ ਹੋ ਸਕੇ।
ਹਾਂ ਮੈਮ, ਆਪਣਾ ਨਾਮ?
ਮੇਰਾ ਨਾਮ ਡਾਕਟਰ ਤਨਵੀਰ ਕੌਰ ਹੈ। ਅਸੀਂ ਹੋਮੀ ਭਾਬਾ ਕੈਂਸਰ ਹਸਪਤਾਲ ਸੰਗਰੂਰ ਤੋਂ ਆਏ ਹਾਂ।
ਜੀ, ਤੇ ਮੈਮ, ਜਿਹੜੇ ਅੱਜ ਟੈਸਟ ਹੋਏ ਆ ਚੈਰੀਟੇਬਲ ਹੋਸਪਿਟਲ ਦੇ ਵਿੱਚ, ਉਹ ਕਿਹੜੇ ਕਿਹੜੇ ਹੋਏ ਆ?
ਇਸ ਵਿੱਚ ਅਸੀਂ ਤਿੰਨ ਤਰੀਕੇ ਦੇ ਟੈਸਟ ਕਰ ਰਹੇ ਹਾਂ, ਮੂੰਹ, ਛਾਤੀ ਅਤੇ ਬੱਚੇਦਾਨੀ ਦੇ ਟੈਸਟ।
ਜੀ, ਤੇ ਮੈਡਮ, ਜਿਹੜੀ ਮਤਲਬ ਤੁਸੀਂ ਦਵਾਈ ਦੇ ਰਹੇ ਹੋ ਜਾਂ ਟੈਸਟ ਨੇ, ਇਹਨਾਂ ਦੀ ਮਤਲਬ ਕੋਈ ਫੀਸ ਹੈ ਜਾਂ ਬਿਲਕੁਲ ਫ੍ਰੀ ਹੈ?
ਨਹੀਂ ਜੀ। ਨਹੀਂ ਜੀ, ਇਹ ਬਿਲਕੁਲ ਫ੍ਰੀ ਨੇਗੇ। ਜਿਹੜੇ ਟੈਸਟ ਨੇਗੇ, ਇਹ ਸੁਵਿਧਾ ਵੀ ਫ੍ਰੀ ਹੈ ਅਤੇ ਦਵਾਈਆਂ ਵਾਲੀ ਸੁਵਿਧਾ ਵੀ ਬਿਲਕੁਲ ਫ੍ਰੀ ਹੈ।
ਠੀਕ ਹੈ। ਜਿਹੜੇ ਮਤਲਬ ਸ਼- ਆਪਣੇ ਸ਼ਹਿਰ ਦੀਆਂ ਔਰਤਾਂ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਅਸੀਂ ਸ਼ਹਿਰ ਦੀ ਔਰਤਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਕੈਂਪ ਵਿੱਚ ਹਿੱਸਾ ਲੈਣ, ਆਪਣਾ ਇਲਾਜ ਕਰਵਾਉਣ, ਇਸ ਚੀਜ਼ ਦਾ ਫਾਇਦਾ ਚੁੱਕਿਆ ਜਾਵੇ ਵੱਧ ਤੋਂ ਵੱਧ। ਸਾਡੇ ਸੰਗ ਧੂਰੀ ਵਿੱਚ ਹੋਰ ਵੀ ਕੈਂਪ ਪਏ ਨੇਗੇ, ਤਾਂ ਜਿਨ੍ਹਾਂ ਤੱਕ ਇਹ ਗੱਲ ਨਹੀਂ ਪਹੁੰਚ ਪਾਈ ਕੈਂਪ ਦੀ, ਉਹ ਅਗਲੇ ਕੈਂਪ ਵਿੱਚ ਆ ਸਕਦੇ ਨੇਗੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੁਸ਼ਨਦੀਪ ਸਿੰਘ ਹੈ ਜੀ। ਅ, ਅਸੀਂ ਨਾ ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਤੋਂ ਆਏ ਆਂਗੇ ਤੇ ਅੱਜ ਆਪਾਂ ਇੱਥੇ ਨਾ ਲੇਡੀਜ਼ ਵਾਸਤੇ ਮੈਡੀਕਲ ਕੈਂਪ ਲਗਾਇਆ ਹੋਇਆ, ਜਿਹਦੇ ਵਿੱਚ ਕੀ ਅਸੀਂ ਉਹਨਾਂ ਦਾ ਮੂੰਹ, ਛਾਤੀ ਤੇ ਬੱਚੇਦਾਨੀ, ਤਿੰਨ ਤਰ੍ਹਾਂ ਦੇ ਜਿਹੜਾ ਚੈੱਕਅਪ ਆ ਉਹ ਕਰ ਰਹੇ ਹੈਗੇ। ਲਾਈਕ ਆਪਣਾ ਕੀ ਹੁੰਦਾ, ਇਹ ਜਿਹੜੇ ਸ਼ੁਰੂਆਤੀ ਜਾਂਚ ਹੁੰਦੇ ਹੈਗੇ, ਜਿਹੜੇ ਸਿੰਪਟਮ ਹੁੰਦੇ ਨੇਗੇ, ਉਹਨਾਂ ਬਾਰੇ ਉਹਨਾਂ ਨੂੰ ਕੀ ਅਵੇਅਰ ਕਰ ਦਿਆਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜੀ ਛੋਟੀ ਪ੍ਰੋਬਲਮ ਹੁੰਦੇ ਨੇ ਨਾ, ਅੱਗੇ ਜਾ ਕੇ ਮੇਜਰ ਪ੍ਰੋਬਲਮ ਬਣ ਜਾਂਦੀਆਂ ਨੇਗੀ। ਤਾਂ ਇਸ ਕਰਕੇ ਕੀ ਆਪਣੇ ਹਸਪੀਟਲ ਵੱਲੋਂ ਇੱਕ ਇਹ ਅ, ਸੁਵਿਧਾ ਜੋ ਦਿੱਤੀ ਜਾ ਰਹੀ ਹੈ ਲੇਡੀਜ਼ ਨੂੰ ਵੀ ਕੀ ਹੈਗਾ, ਉਰੇ ਕੈਂਪ ਦੇ ਵਿੱਚ ਕੀ ਆਪਣੇ ਉਹਨਾਂ ਦੇ ਆਪਾਂ ਪਿੰਡ ਲਗਾ ਲਓ, ਸ਼ਹਿਰ ਲਗਾ ਲਓ, ਉੱਥੇ ਪਹੁੰਚਦੇ ਹੈਗੇ ਇੱਕ ਲੋਕੇਸ਼ਨ ਤੇ, ਉਹਨਾਂ ਵਾਸਤੇ ਕੀ ਹੈ ਬਿਲਕੁਲ ਫ੍ਰੀ ਆਪਾਂ ਕੈਂਪ ਲਗਾਉਂਦੇ ਹੈਗੇ, ਠੀਕ ਹੈ। ਇਹਦੇ ਵਿੱਚ ਕੀ ਹੈ, ਅਸੀਂ ਅ, ਉਹਨਾਂ ਦਾ ਮੂੰਹ ਦਾ ਚੈੱਕਅਪ ਕਰ ਦਿਆਂਗੇ, ਛਾਤੀ ਦਾ ਚੈੱਕਅਪ ਕਰ ਰਹੇ ਹਾਂ, ਬੱਚੇਦਾਨੀ ਦਾ ਚੈੱਕਅਪ ਕਰ ਰਹੇ ਹੈਗੇ। ਇਹਦੇ ਵਿੱਚ ਕੀ ਹੈ, ਜਿਹੜਾ ਬੱਚੇਦਾਨੀ ਦਾ ਚੈੱਕਅਪ ਆ ਉਹ ਅਸੀਂ ਇੱਕ ਵਾਇਆ ਟੈਸਟ ਕਰ ਦਿਆਂਗੇ, ਜਿਹੜਾ ਕਿ ਆਪਣੇ ਕੈਂਪ ਦੇ ਵਿੱਚ ਹੀ ਪੋਸੀਬਲ ਹੁੰਦਾ ਗਾ। ਤਾਂ ਜੇ ਇਨ ਕੇਸ ਕਿਸੇ ਨੂੰ ਕੋਈ ਇਨਫੈਕਸ਼ਨ ਲੱਗਦੀ ਆ, ਲਾਈਕ ਕੋਈ ਛਾਤੀ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਲੱਗ ਰਹੀ ਹੈ, ਤਾਂ ਜਿਹੜਾ ਉਹ ਆਪਾਂ ਫ੍ਰੀ ਵਾਲਾ ਕਾਰਡ ਬਣਾ ਕੇ ਦੇ ਰਹੇ ਹੈਗੇ, ਉਹ ਅੱਗੇ ਆਪਣੇ ਕੋਲ ਹਸਪੀਟਲ ਲੈ ਕੇ ਆ ਸਕਦੇ ਨੇਗੇ। ਉਹਦੇ ਵਿੱਚ ਕੁਝ ਫਰਦਰ ਇਨਵੈਸਟੀਗੇਸ਼ਨ, ਲਾਈਕ ਕੋਈ ਮੈਮੋਗ੍ਰਾਫੀ ਕਰਵਾਉਣੀ ਹੈਗੀ, ਤਾਂ ਉਹਦੇ ਅੰਡਰ ਕੀ ਆ ਉਹ ਫ੍ਰੀ ਹੋਊਗੀ, ਤਾਂ ਜੋ ਕੀ ਹੈ ਲੇਡੀਜ਼ ਨੂੰ ਆਪਾਂ ਨੂੰ ਪਹਿਲਾਂ ਹੀ ਆਪਾਂ ਦੱਸ ਸਕੀਏ ਵੀ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਹੋ ਸਕਦੀ ਹੈ, ਨਹੀਂ ਹੋ ਸਕਦੀ, ਕਿਉਂਕਿ ਆਪਾਂ ਉਹਨਾਂ ਨੂੰ ਉੱਥੇ ਹੀ ਪ੍ਰੀਵੈਂਟਿਵ ਕਰ ਸਕਦੇ ਹਾਂ ਹਸਪੀਟਲ ਦੇ ਵਿੱਚ ਬੁਲਾ ਕੇ, ਕਿਉਂਕਿ ਉਰੇ ਆਪਾਂ ਕੋਈ ਵੀ ਮਸ਼ੀਨ ਨਹੀਂ ਲੈ ਕੇ ਆ ਸਕਦੇ। ਠੀਕ ਹੈ ਸਰ। ਤਾਂ ਦੂਜੀ ਗੱਲ ਕੀ ਆ, ਹੁਣ ਆਪਣਾ ਉਰੇ ਧੂਰੀ ਦੇ ਵਿੱਚ ਲਗਾਤਾਰ ਕੈਂਪ ਰਹਿਣਗੇ ਲੋਹੜੀ ਤੱਕ। ਕੀ ਹੈਗਾ, ਅਸੀਂ ਪਹਿਲਾਂ ਮਲੇਰਕੋਟਲਾ ਕਵਰ ਕੀਤਾ ਗਾ, ਹੁਣ ਆਪਾਂ ਪੂਰਾ ਧੂਰੀ ਸ਼ਹਿਰ ਹੈ ਜਿਹੜਾ ਕਵਰ ਕਰਾਂਗੇ। ਕਿਸੇ ਵੀ ਲੇਡੀਜ਼ ਨੂੰ ਕੋਈ ਇਹਨਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਲੱਗ ਰਹੀ ਆ ਤਾਂ ਸਾਡੇ ਕੋਲ ਕੈਂਪ ਦੇ ਵਿੱਚ ਵਿਜ਼ਿਟ ਕਰ ਸਕਦੇ ਨੇ ਜੀ।
ਅਮ ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਆਸ਼ਾ ਕੁਲਵਿੰਦਰ ਕੌਰ ਹੈ ਜੀ। ਮੈਂ ਵਾਰਡ ਨੰਬਰ ਸੱਤ ਤੇ ਪੰਜ ਵਿੱਚ ਰੱਖੀ ਹੋਈ ਹਾਂ ਜੀ।
ਆਪਣੇ ਚੈਰੀਟੇਬਲ ਹਸਪੀਟਲ ਦੇ ਵਿੱਚ ਲੇਡੀਜ਼ ਲਈ ਕੈਂਪ ਲੱਗਿਆ ਗਿਆ, ਉਹਨਾਂ ਲਈ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਤਾਂ ਸਰ ਇਹ ਕਹਿਣਾ ਚਾਹੁੰਦੇ ਹਾਂ ਵੀ ਹਰ ਇੱਕ ਲੇਡੀਜ਼ ਨੂੰ ਮੈਸੇਜ ਲੱਗਿਆ, ਸਪੈਸ਼ਲੀ ਘਰੇ ਵੀ ਜਾ ਕੇ ਟੀਮ ਘਰੇ ਗਈ ਉਹਨਾਂ ਵਾਸਤੇ ਵੀ ਚੈੱਕਅਪ ਕਰਾਉਣਗੇ ਤਾਂ ਬਹੁਤ ਜ਼ਿਆਦਾ ਵਧੀਆ, ਉਹਨਾਂ ਲਈ ਸਾਰਾ ਕੁਛ ਫ੍ਰੀ ਹੋ ਰਿਹਾ ਜੀ। ਅਤੇ ਇਹਨਾਂ ਦਾ ਕਾਰਡ ਵੀ ਬਣੂਗਾ ਵੀਰ ਜੀ, ਜੇ ਆਪਾਂ ਕਾਰਡ ਬਣੂਗਾ ਤਾਂ ਇਹਨਾਂ ਦਾ ਅੱਗੇ ਜਾ ਕੇ ਹੋਮੀ ਭਾਬਾ ਦੇ ਵਿੱਚ ਇਹਨਾਂ ਦਾ ਫ੍ਰੀ ਇਲਾਜ ਹੋਊਗਾ ਸਰ। ਉੱਥੇ ਇਹਨਾਂ ਨੂੰ ਇਲਾਜ ਕਰਾਉਣ ਵੇਲੇ ਕੋਈ ਦਿੱਕਤ ਨਹੀਂ ਹੋਊਗੀ, ਕੋਈ ਪ੍ਰੋਬਲਮ ਨਹੀਂ ਹੋਊਗੀ।
ਤੇ ਇਹਦੇ ਵਿੱਚ ਫਿਰ ਮਤਲਬ ਤੁਸੀਂ ਖੁਸ਼ ਹੋ ਜੀ ਜਿਹੜਾ ਆਪਣਾ ਧੂਰੀ ਦੇ ਵਿੱਚ ਕੈਂਪ ਲੱਗਿਆ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਸਰ, ਬਹੁਤ ਕਾਫੀ ਕੈਂਪ ਲਾ ਚੁੱਕੇ। ਮੈਂ ਆਪਣੇ ਪਾਠਸ਼ਾਲਾ ਮੁਹੱਲਾ ਧੂਰੀ ਵਿੱਚ ਵੀ ਲਗਾ ਲਗਵਾਇਆ ਅਤੇ ਅਸੀਂ ਇੱਕ ਆਪਣੇ ਗਰਲ ਸਕੂਲ ਦੇ ਨਾਲ ਇੱਕ ਸਕੂਲ ਆ ਜਿਹੜਾ, ਉਹਨਾਂ ਵਿੱਚ ਵੀ ਅਸੀਂ ਇੱਕ ਕੈਂਪ ਲਗਵਾਇਆ ਅੱਗੇ ਖਾਲਸਾ ਸਕੂਲ 'ਚ ਸਰ।
ਤੇ ਜਿਹੜੇ ਸ਼ਹਿਰ ਦੀਆਂ ਆਪਣੇ ਲੇਡੀਜ਼ ਹੈ ਜੀ, ਉਹਨਾਂ ਨੂੰ ਤੁਸੀਂ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਅਸੀਂ ਤਾਂ ਸਰ ਉਹਨਾਂ ਨੂੰ ਮੈਸੇਜ ਇਹੀ ਲਾਉਣਾ ਚਾਹੀਦਾ ਵੀ ਜਦੋਂ ਆਪਣੀ ਸਰਕਾਰ ਆਪਣੇ ਲਈ ਇੰਨਾ ਕੁਛ ਕਰ ਰਹੀ ਹੈ, ਡਾਕਟਰ ਦੀ ਇੰਨੀ ਵੱਡੀ ਟੀਮ ਆਪਣੇ ਕੋਲ ਸਪੈਸ਼ਲੀ ਘਰੇ ਚੱਲ ਕੇ ਆਈ ਆ, ਤਾਂ ਆਪਾਂ ਨੂੰ ਇਹਨਾਂ ਦਾ ਪੂਰਾ ਸਹਿਯੋਗ ਦੇਣਾ ਚਾਹੀਦਾ ਸਰ, ਚੈੱਕਅਪ ਕਰਵਾਉਣਾ ਚਾਹੀਦਾ। ਸਪੈਸ਼ਲੀ ਲੇਡੀ ਲਈ ਤਾਂ ਬਹੁਤ ਵਧੀਆ ਮੌਕਾ ਆਪਣੇ ਧੂਰੀ ਸ਼ਹਿਰ ਦੇ ਵਿੱਚ ਆਏ ਨੂੰ, ਹੈ ਨਾ। ਇਹਨਾਂ ਨੂੰ ਜ਼ਰੂਰ ਟਰੀਟਮੈਂਟ ਲੈਣਾ ਚਾਹੀਦਾ, ਫ੍ਰੀ ਮਿਲੂਗਾ ਇਹਨਾਂ ਨੂੰ ਅੱਗੇ। ਇਹਨਾਂ ਦੇ ਟੈਸਟ ਸਾਰੇ ਫ੍ਰੀ ਹੋਣਗੇ, ਜੋ ਆਪਾਂ ਕਰਵਾ ਹੀ ਨਹੀਂ ਸਕਦੇ, ਇੰਨੇ ਬਹੁਤ ਜ਼ਿਆਦਾ ਮਹਿੰਗੇ ਬਹੁਤ ਨੇ ਟੈਸਟ। ਹਰ ਇੱਕ ਲੇਡੀ ਲਈ ਵਾਸਤੇ ਤਾਂ ਬਹੁਤ ਵਧੀਆ ਮੌਕਾ ਜੀ।